ਅੱਜ ਜਿਹੜੀ ਚੀਜ਼ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਨਾ, ਇਹ ਮੇਰੀ ਦਾਦੀ ਦਾ ਦੱਸਿਆ ਹੋਇਆ ਤਰੀਕਾ ਹੈ ਜੀ। ਜਦੋਂ ਬਣਾਉਣ ਲੱਗ ਜਾਂਦੇ ਆ ਨਾ, ਉਹ ਨਾਨੀਆਂ ਦਾਦੀਆਂ ਦੇ ਦੱਸੇ ਹੋਏ ਤਰੀਕੇ ਦੇ ਹਿਸਾਬ ਨਾਲ ਆਪਾਂ ਚੀਜ਼ਾਂ ਤਿਆਰ ਕਰਦੇ ਆ, ਤਾਂ ਉਦੋਂ ਫਿਰ ਪਿਛੋਕੜ ਪੇਕੇ ਬੜੇ ਯਾਦ ਆਉਂਦੇ ਨੇ ਵੀ ਉਹ ਕੰਧਾਂ, ਉਹ ਗੰਧੋਲੀਆਂ, ਉਹ ਮਿੱਟੀ ਦੇ ਚੁੱਲ੍ਹੇ ਅਤੇ ਉਹ ਗੱਲਾਂ ਬਾਤਾਂ ਉਦੋਂ ਬਹੁਤ ਯਾਦ ਆਉਂਦੀਆਂ ਨੇ ਅਤੇ ਬੜਾ ਹੀ ਮਨ ਨੂੰ ਸਕੂਨ ਮਿਲਦਾ ਹੈਗਾ। ਅਤੇ ਆਪਾਂ ਅੱਜ ਬਣਾਉਣ ਲੱਗੇ ਸੀਗੇ ਜੀ, ਜੋ ਚੀਜ਼ ਤਰੀਕਾ ਤੁਹਾਨੂੰ ਦੱਸਣ ਲੱਗੇ ਹਾਂ, ਪੇਠੇ ਦੀ ਸਬਜ਼ੀ ਬਣਾਉਣ ਲੱਗੇ ਸੀ। ਮੇਰੀ ਦਾਦੀ ਕੀ ਕਰਦੀ ਸੀ, ਪੇਠਾ ਜਦੋਂ ਬਣਾਉਣਾ ਨਾ ਤੇ ਪਾਣੀ ਉਬਲਣਾ ਰੱਖ ਦੇਣਾ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦੇਣਾ ਅਤੇ ਵਿੱਚ ਹਲਦੀ ਪਾ ਦੇਣੀ। ਹਲਦੀ ਪਾ ਕੇ ਅਤੇ ਜਿਹੜੇ ਪੀਸ ਕੱਟਣੇ ਨਾ ਅਤੇ ਉਹਦੇ ਵਿੱਚ ਉਹਨੂੰ ਸੇਕ ਲਵਾ ਲੈਣਾ ਪੰਜ ਮਿੰਟ। ਕਹਿ ਦਿੰਦੀ ਸੀ, ਬੇਟਾ ਇਹ ਬਹੁਤ ਚੰਗਾ ਹੁੰਦਾ ਅਤੇ ਨਾਲੇ ਲੀਵਰ ਨੂੰ ਬਹੁਤ ਚੰਗਾ ਹੁੰਦਾ ਪੇਠਾ। ਆਪਾਂ ਲੀਵਰ ਵਾਸਤੇ ਪੇਠਾ ਖਾਂਦੇ ਹਾਂ ਨਾ, ਪੇਠੇ ਦੀ ਸਬਜ਼ੀ ਬਣਾ ਕੇ ਖਾਂਦੇ ਹਾਂ ਤਾਂ ਬਹੁਤ ਹੀ ਚੰਗੀ ਹੈ। ਅਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਖਾਇਆ ਕਰੋ। ਅਤੇ ਅੱਜ ਤੁਹਾਨੂੰ ਜਿਹੜਾ ਇਹ ਨਵਾਂ ਤਰੀਕਾ ਦੱਸਣ ਲੱਗੇ ਨਾ, ਤੁਸੀਂ ਇਹ ਜ਼ਰੂਰ ਟਰਾਈ ਕਰਿਓ। ਅਤੇ ਮੈਂ ਵੀ ਬਣਾਈ ਜਾਂਦੀ ਸੀ ਅਤੇ ਮੇਰੇ ਗੱਲਾਂ ਯਾਦ ਆਈ ਜਾਂਦੀਆਂ ਸੀਗੀਆਂ ਵੀ ਕਦੇ ਐਂ ਕੋਲੇ ਬੈਠੇ ਹੁੰਦੇ ਸੀ ਹੈ ਨਾ, ਉਹ ਕੱਚੀਆਂ ਗੰਧੋਲੀਆਂ ਅਤੇ ਕੱਚੇ ਚੁੱਲ੍ਹੇ 'ਤੇ ਸਾਰੇ ਉਹ ਪੋਚਾ ਲਾਇਆ ਵਿਆ ਹੁੰਦਾ ਸੀ ਚੁੱਲ੍ਹਿਆਂ ਦੇ ਪਾਂਡੋ ਮਿੱਟੀ ਦਾ। ਅਤੇ ਭਾਈ ਉਹ ਮੇਰੇ ਨਾ ਦਿਮਾਗ 'ਚ ਚੜ੍ਹ ਜਾਂਦੀ ਹੈ ਗੱਲ, ਅਤੇ ਫਿਰ ਮੈਂ ਕਹਿ ਦਿੰਦੀ ਚਲੋ ਤੁਹਾਡੇ ਨਾਲ ਸਾਂਝੀ ਕਰਦੀ ਹਾਂ ਹੈ ਨਾ। ਆਹ ਉਬਾਲ ਕੇ ਆਪਾਂ ਇਸ ਪਾਣੀ ਦੇ ਵਿੱਚੋਂ ਪੰਜ ਮਿੰਟ ਉਬਾਲ ਕੇ ਅਤੇ ਸਾਰੇ ਦੇ ਸਾਰੇ ਪੀਸ ਕੱਢ ਲਏ ਅਤੇ ਦੂਜੇ ਪਾਸੇ ਧਰ ਲਏ ਜੀ ਆਪਾਂ ਕੜਾਹੀ। ਉਹਦੇ ਵਿੱਚ ਪਾ ਲਿਆ ਜੀ ਘਿਓ। ਦੇਸੀ ਘਿਓ ਦੇ ਵਿੱਚ ਬਣਾਇਓ ਤੁਸੀਂ, ਇਹ ਬਹੁਤ ਹੀ ਟੇਸਟੀ ਬਣਦਾ ਹੈਗਾ। ਜਿਹੜੇ ਤਰੀਕੇ ਨਾਲ ਮੈਂ ਬਣਾਉਣੀ ਹੈ ਉਸ ਤਰੀਕੇ ਨਾਲ ਤੁਸੀਂ ਦੇਸੀ ਘਿਓ ਦੇ ਵਿੱਚ ਇਹਨੂੰ ਤਿਆਰ ਕਰਿਓ। ਪੇਠਾ ਬਹੁਤ ਹੀ ਮਤਲਬ ਚੰਗੀ ਵੀ ਚੀਜ਼ ਹੈ ਅਤੇ ਬਹੁਤ ਹੀ ਵਧੀਆ ਸਵਾਦ ਬਣਦਾ। ਅਤੇ ਆਹ ਮੈਂ ਨਾ ਮੇਥੇ ਭਿਉਂ ਕੇ ਰੱਖੇ ਸੀਗੇ, ਥੋੜ੍ਹੇ ਜਿਹੇ ਸੁੱਕੇ ਮੇਥੇ ਸੀ ਜਿਹੜੇ, ਇਹਨਾਂ ਨੂੰ ਮੈਂ ਪਹਿਲਾਂ ਪਾਣੀ 'ਚ ਭਿਉਂਤਾ। ਅਗਰ ਤੁਸੀਂ ਇਹ ਮੇਥੇ ਪਾ ਕੇ ਬਣਾਉਂਗੇ ਨਾ ਤਾਂ ਬਹੁਤ ਜ਼ਿਆਦਾ ਟੇਸਟ ਇਹਨਾਂ ਦਾ ਵਧੀਆ ਆਉਂਦਾ। ਜੇ ਆਪਾਂ ਉਵੇਂ ਹੀ ਮੇਥੇ ਪਾ ਦਿੰਦੇ ਹਾਂ ਤਾਂ ਫਿਰ ਇਹ ਜਾੜਾਂ ਥੱਲੇ ਰੜਕਦੇ ਜਿਹੇ ਰਹਿੰਦੇ ਨੇ। ਇਹਨਾਂ ਨੂੰ ਭਿਉਂ ਕੇ ਰੱਖ ਦਿਓ ਅਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਭੁੰਨ ਲਓ। ਚੰਗੀ ਤਰ੍ਹਾਂ ਭੁੰਨਣਾ ਅਤੇ ਫਿਰ ਆਪਾਂ ਪਾ ਲੈਣਾ ਜੀ ਥੋੜ੍ਹਾ ਜਿਹਾ ਅਦਰਕ। ਜ਼ਿਆਦਾ ਇਹਦੇ ਵਿੱਚ ਬਾਹਲੀਆਂ ਚੀਜ਼ਾਂ ਦੀ ਲੋੜ ਨਹੀਂ। ਅਦਰਕ ਪਾ ਲਿਆ ਅਤੇ ਹੁਣ ਪਾ ਲੈਣੇ ਜੀ ਆਪਾਂ ਪਿਆਜ਼। ਪਿਆਜ਼ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ। ਇਹ ਗਰਮੀ ਦੇ ਵਿੱਚ ਇਹੋ ਜਿਹੀਆਂ ਸਬਜ਼ੀਆਂ ਬਹੁਤ ਹੀ ਸਵਾਦ ਲੱਗਦੀਆਂ ਨੇ, ਬਹੁਤ ਜੀਅ ਕਰਦਾ ਹੈਗਾ ਖਾਣ ਨੂੰ। ਚੰਗੀ ਨਾਲ ਲੱਸੀ ਹੋਵੇ, ਦਹੀਂ ਹੋਵੇ, ਹੈ ਨਾ, ਪਤਲੀ ਲੱਸੀ ਹੋਵੇ, ਤਾਂ ਇਹੋ ਜਿਹੀਆਂ ਚੀਜ਼ਾਂ ਬਹੁਤ ਹੀ ਅੱਛੀਆਂ ਲੱਗਦੀਆਂ ਨੇ, ਬਹੁਤ ਸਵਾਦ ਲੱਗਦੀਆਂ ਨੇ। ਅਤੇ ਫਿਰ ਪਾ ਲਿਆ ਜੀ ਆਪਾਂ ਟਮਾਟਰ। ਠੀਕ ਹੈ ਜੀ। ਉਹਨਾਂ ਨੇ ਜਿਹੜੀਆਂ ਚੀਜ਼ਾਂ ਮੈਨੂੰ ਦੱਸੀਆਂ ਸੀ ਨਾ, ਮੈਨੂੰ ਸਿਖਾਈਆਂ ਸੀ, ਉਹ ਮੈਂ ਬਣਾਉਣੀ ਆ ਘਰ ਦੇ ਵਿੱਚ। ਇਹ ਨਹੀਂ ਵੀ ਆਪਾਂ ਮਤਲਬ ਕਿ ਉਹਨਾਂ ਦੀਆਂ ਦੱਸੀਆਂ ਹੋਈਆਂ ਚੀਜ਼ਾਂ ਆਪਾਂ ਭੁੱਲ ਗਏ। ਉਹਨਾਂ ਦੇ ਸਦਕਾ ਹੀ ਆਪਾਂ ਕਾਮਯਾਬ ਹੋਏ ਹਾਂ। ਹੁਣ ਤੱਕ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਤਾਂ ਉਹਨਾਂ ਦੇ ਸਦਕਾ ਹੀ ਪਹੁੰਚੇ ਹਾਂ ਜੀ। ਆਹ ਲਓ ਜੀ, ਆਪਾਂ ਨਮਕ, ਮਿਰਚ, ਹਲਦੀ, ਮਸਾਲਾ ਜਿਹੜਾ ਕੁਛ ਪਾਉਣਾ ਸੀਗਾ ਇਹਦੇ ਵਿੱਚ ਦਿੱਤਾ ਪਾ। ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ ਹੈਗਾ।
ਸੌਖੇ ਤਰੀਕੇ ਨਾਲ ਬਣ ਜਾਂਦੀ ਹੈ। ਨਾਲੇ ਪਹਿਲਾਂ ਹੀ ਆਪਾਂ ਉਹਨੂੰ ਉਬਾਲਾ ਦਵਾ ਕੇ ਰੱਖ ਲਿਆ ਨਾ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲੈਣਾ ਇਹਨੂੰ ਚੰਗੀ ਤਰ੍ਹਾਂ। ਪਾਣੀ ਇਹਦੇ ਵਿੱਚ ਤਾਂ ਪਾਉਣਾ ਹੈਗਾ, ਅੱਗੇ ਜਿਹੜੀ ਚੀਜ਼ ਆਪਾਂ ਪਾਈ ਜਾਂਦੇ, ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਪਹਿਲਾਂ ਇਹਦੇ 'ਚ ਮਸਾਲੇ ਦੇ ਵਿੱਚ ਪਾਣੀ ਕਿਉਂ ਪਾਇਆ। ਮਾੜੀ ਜਿਹੀ ਹਿੰਗ ਪਾਤੀ ਵੀ ਇਹ ਆਪਾਂ ਪਾਣੀ ਪਹਿਲਾਂ ਕਿਉਂ ਪਾਇਆ ਸੀ। ਅਤੇ ਹੁਣ ਆਪਾਂ ਕੀ ਕਰਨਾ ਜੀ, ਇਹਦੇ ਵਿੱਚ ਨਾ ਥੋੜ੍ਹੀ ਜਿਹੀ ਦਹੀਂ ਪਾਉਣੀ ਹੈ। ਇੱਕ ਕੱਪ ਆਪਾਂ ਇਹਦੇ ਵਿੱਚ ਦਹੀਂ ਦਾ ਪਾਤਾ। ਜੇ ਆਪਾਂ ਸਿੱਧੀ ਦਹੀਂ ਪਾਉਂਦੇ ਸੀਗੇ ਨਾ, ਤਾਂ ਫਿਰ ਦਹੀਂ ਪਾਟ ਜਾਂਦੀ ਹੈਗੀ ਹੈ। ਜੇ ਪਾਣੀ ਤੋਂ ਬਿਨਾਂ ਆਪਾਂ ਦਹੀਂ ਪਾਉਂਦੇ ਹਾਂ ਪਿਆਜ਼ ਟਮਾਟਰਾਂ ਦੇ ਵਿੱਚ, ਤਾਂ ਫਿਰ ਦਹੀਂ ਪਾਟ ਜਾਂਦੀ ਹੈ, ਫਿਰ ਉਹ ਚੰਗੀ ਨਹੀਂ ਲੱਗਦੀ ਹੈਗੀ। ਥੋੜ੍ਹੀ ਜਿਹੀ ਆਪਾਂ ਦਹੀਂ ਪਾਉਂਦੇ ਹਾਂ ਨਾ ਵਿੱਚ, ਭਾਵੇਂ ਟਮਾਟਰ ਪਾਏ ਵੇ ਨੇ, ਅਤੇ ਪਰ ਇਹ ਪੇਠੇ ਦੀ ਰੰਗਤ ਹੀ ਹੋਰ ਹੋ ਜਾਂਦੀ ਹੈ, ਜਾਣੀ ਕਿ ਖਾਣ ਦਾ ਸਵਾਦ ਹੀ ਹੋਰ ਹੋ ਜਾਂਦਾ। ਅਤੇ ਮੈਨੂੰ ਉਮੀਦ ਹੈ ਵੀ ਅੱਜ ਤੁਸੀਂ ਕੜਾਹੀ ਜ਼ਰੂਰ ਚੜ੍ਹਾਉਂਗੀਆਂ ਦੇਖ ਕੇ, ਹੈ ਨਾ, ਜ਼ਰੂਰ ਬਣਾਉਂਗੀਆਂ। ਇੱਕ ਵਾਰੀ ਦੇਖ ਕੇ ਭੈਣੋ ਟਰਾਈ ਜ਼ਰੂਰ ਕਰਿਓ, ਹੈ ਨਾ। ਅਤੇ ਨਾਲ ਨਾਲ ਮੈਨੂੰ ਇਹ ਵੀ ਦੱਸ ਦਿਆ ਕਰੋ ਵੀ ਮੇਰੀਆਂ ਵੀਡੀਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ। ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਤੁਸੀਂ ਮਿੱਠੇ ਮਿੱਠੇ ਕਮੈਂਟ ਕਰਦੇ ਹੋ, ਹੈ ਨਾ। ਕੱਲ੍ਹ ਵੀ ਮੈਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਦੱਸਿਆ ਸੀਗਾ ਵੀ ਮਤਲਬ ਕਿ ਕਾਫੀ ਗੱਲਾਂ ਕੀਤੀਆਂ ਸੀ, ਦਿਲ ਦੀਆਂ ਸਾਂਝੀਆਂ ਕੀਤੀਆਂ ਸੀਗੀਆਂ। ਹੁਣ ਆਪਾਂ ਕੀ ਕੀਤਾ ਜੀ, ਇਹਦੇ ਵਿੱਚ ਥੋੜ੍ਹੀ ਜਿਹੀ ਮੇਥੀ ਪਾਤੀ, ਮੇਥੀ ਪਾ ਲੈਣੀ ਹੈ ਜੀ। ਹੁਣ ਇਹ ਚੀਜ਼ ਕੀ ਪਾਈ ਹੈ, ਤੁਸੀਂ ਧਿਆਨ ਦਿਓ ਥੋੜ੍ਹਾ ਜਿਹਾ, ਇਹਦੇ 'ਚ ਪਾਈ ਹੈ ਜੀ ਬਰਾਊਨ ਸ਼ੂਗਰ। ਤੁਸੀਂ ਮਤਲਬ ਮਿੱਠਾ ਕੁਛ ਵੀ ਪਾ ਸਕਦੇ ਹੋ, ਗੁੜ ਵੀ ਪਾ ਸਕਦੇ ਹੋ, ਮੈਂ ਬਰਾਊਨ ਸ਼ੂਗਰ ਪਾਇਆ। ਸਾਰਾ ਮਸਾਲਾ ਤਿਆਰ ਕਰਕੇ ਜੀ ਆਪਾਂ ਹੁਣ ਪੇਠਾ ਪਾ ਦੇਣਾ ਇਹਦੇ ਵਿੱਚ। ਪੇਠਾ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਇਹ ਸਬਜ਼ੀ ਦੇਖ ਕੇ ਤੁਸੀਂ ਮਿੱਠੇ ਮਿੱਠੇ ਕਮੈਂਟ ਪਲੀਜ਼ ਜ਼ਰੂਰ ਕਰਨੇ ਨੇ। ਇਹ ਤੰਦੂਰ ਦੀ ਰੋਟੀ ਨਾਲ ਵੀ ਬੜੀ ਸਵਾਦ ਲੱਗਦੀ ਹੈ। ਤੰਦੂਰ ਦੀ ਰੋਟੀ ਹੋਵੇ ਤਾਂ ਬੱਲੇ ਬੱਲੇ ਹੈ, ਬਹੁਤ ਹੀ ਅੱਛਾ ਇਹਦਾ ਟੇਸਟ ਆਉਂਦਾ। ਤੇ ਆਪਾਂ ਹੁਣ ਢੱਕਤੀ, ਸਬਜ਼ੀ ਆਪਣੀ ਹੋ ਗਈ ਜੀ ਤਿਆਰ, ਦੋ ਮਿੰਟਾਂ 'ਚ ਤਿਆਰ ਹੋ ਜੂਗੀ। ਆਹ ਦੇਖੋ ਕਿੱਡੀ ਵਧੀਆ ਬਣਦੀ ਹੈ। ਤੇ ਘਿਓ ਪਾਓ ਤੁਸੀਂ ਤੇ ਤੰਦੂਰ ਦੀਆਂ ਰੋਟੀਆਂ ਨਾਲ ਖਾਓ ਫਿਰ, ਹਨਾ, ਬਹੁਤ ਅੱਛਾ ਟੇਸਟ ਬਣਦਾ। ਤੇ ਮੈਨੂੰ ਤੁਸੀਂ ਮਿੱਠੇ ਮਿੱਠੇ ਕਮੈਂਟ ਕਰਕੇ ਦੱਸਿਆ ਕਰੋ ਵੀ ਜਿਹੜੀਆਂ ਮੈਨੂੰ ਮੇਰੀ ਦਾਦੀ ਨੇ ਸਿਖਾਈ ਸੀ ਸਬਜ਼ੀ, ਇਹ ਤੁਹਾਨੂੰ ਕਿਵੇਂ ਲੱਗੀ। ਮੈਨੂੰ ਤਾਂ ਬਈ ਬਹੁਤ ਵਧੀਆ ਲੱਗਦੀ ਹੈ, ਮੈਂ ਤਾਂ ਬਹੁਤ ਰੀਝ ਨਾਲ ਬਣਾਉਂਦੀ ਹਾਂ ਇਹਨਾਂ ਨੂੰ, ਹਨਾ, ਤੇ ਮੈਂ ਖਾਂਦੀ ਇੰਜੋਏ ਕਰਦੀ ਹਾਂ। ਤੇ ਚਲੋ ਠੀਕ ਹੈ ਜੀ, ਓਕੇ ਜੀ, ਬਾਏ ਬਾਏ। ਕਰ ਦਿਓ ਕਮੈਂਟ ਫਿਰ।